आज अनिल कियानी जी Bombay ਤੋਂ सोलो राइड लगाते लगाते जब बठिंडा पहुंचे तो उनके बाइक का फ्रंट टायर पंचर हो गया, तो कोई मिस्त्री उनको नहीं मिला। तो मुझे पटियाला से मनप्रीत गोला जी का फ़ोन आया कि एक राइडर को प्रॉब्लम है, तुम उनके पास जाकर उनकी प्रॉब्लम हल करो। तभी मैं ड्यूटी से छुट्टी लेकर वहाँ पहुँचा तो उनका bike R S A R E को फ़ोन करके कंपनी में ले जाया गया, तभी उसकी प्रॉब्लम हल हुई। ਸਤਿ ਸ਼੍ਰੀ ਅਕਾਲ ਦੋਸਤੋ, Traveler Sukhdeepdhillon YouTube channel, Facebook page ਤੇ ਤਾਂ ਸਾਡੇ ਨਾਲ ਜੁੜੇ ਹੋਏ ਨੇ ਅੱਜ ਭਾਜੀ ਅਨਿਲ ਅਨਿਲ ਖਿਆਨੀ ਜੀ।
अनिल खियानी। हाँ।
ਅ, Bombay ਤੋਂ ਚੱਲੇ ਹੋਏ ਨੇ, ਇਹ ਰਾਈਡ ਆਪਣੀ ਲਗਾ ਰਹੇ ਨੇ Bombay ਤੋਂ ਤੇ ਆਹ ਇਹਨਾਂ ਦਾ ਬਾਈਕ ਹੈ। ਰਾਤ ਇੱਥੇ ਰੁਕੇ ਸੀ। ਮੈਨੂੰ ਅੱਜ ਸਵੇਰੇ ਸਵੇਰੇ ਇਨਫੋਰਮੇਸ਼ਨ ਮਿਲੀ ਸੀ, ਇਹਨਾਂ ਦਾ ਫੋਨ ਆਇਆ ਸੀ। ਇਹਨਾਂ ਦੀ ਗੱਲਬਾਤ ਇਸ ਤਰ੍ਹਾਂ ਲੱਗੀ, ਅ, ਮੈਨੂੰ ਥੋੜ੍ਹਾ ਜਿਹਾ ਫੀਲ ਹੋਇਆ ਵੀ ਜਿਸ ਤਰ੍ਹਾਂ ਕੋਈ ਆਪਣੇ ਆਮ ਤੌਰ ਤੇ ਆਪਾਂ ਵੇਖਦੇ ਹਾਂ ਵੀ ਕੋਈ ਕਿਸੇ ਠੱਗ ਦਾ ਫੋਨ, ਤੇ ਮੈਂ ਬਹੁਤ ਵੱਡੀ ਇਹਨਾਂ ਤੋਂ ਮਾਫੀ ਮੰਗਦਾ ਉਸ ਗੱਲ ਲਈ।
अरे प्लीज ऐसे ना कहो जी, आप आ गए
ਅ, ਤੇ ਪਰ ਜਦੋਂ ਮੈਨੂੰ ਪਤਾ ਲੱਗਿਆ, ਮੈਨੂੰ ਉਹ ਬਤਰਾ ਜੀ ਦਾ, ਪ੍ਰਫੁੱਲ ਬਤਰਾ ਜੀ ਦਾ ਗਵਾਲੀਅਰ ਤੋਂ ਫੋਨ ਆਇਆ, ਕਹਿੰਦੇ ਆਪਣੇ ਬੰਦੇ ਉੱਥੇ ਕੋਈ ਪ੍ਰੋਬਲਮ ਆ ਰਹੀ ਹੈ। ਮੈਂ ਉਸੇ ਟਾਈਮ ਆਪਣੀ ਡਿਊਟੀ ਤੋਂ ਕਿਹਾ ਵੀ ਮੈਂ ਚੱਲਿਆ ਜੀ, ਮੈਨੂੰ ਕੰਮ ਹੈ। ਮੈਂ ਉਸੇ ਟਾਈਮ ਆਇਆ ਤੇ ਪਰ ਇਹ ਉਦੋਂ ਪਹਿਲਾਂ ਇਹ ਆਰ ਐਸ ਏ ਨੂੰ ਫੋਨ ਕਰ ਚੁੱਕੇ ਸੀ। ਉਹਨਾਂ ਦੀ ਗੱਡੀ ਉਹ ਸਾਹਮਣੇ ਆ ਚੁੱਕੀ ਹੈ ਤੇ ਇਹਨਾਂ ਦੇ ਬਾਈਕ ਦੀ ਕੋਈ ਪ੍ਰੋਬਲਮ ਆ, ਪੈਂਚਰ। ਆਪਾਂ ਹੁਣ ਇਹਨਾਂ ਨਾਲ ਲੱਗ ਕੇ ਕੋਈ ਜਿੰਨੀ ਕੁ ਕਰ ਸਕਦੇ ਹਾਂ ਹੈਲਪ ਕਰਦੇ ਹਾਂ। ਉਸ ਤੋਂ ਬਾਅਦ ਇਹਨਾਂ ਦਾ ਬਾਈਕ ਸੈੱਟ ਕਰਕੇ ਫੇਰ ਆਪਾਂ ਇਹਨਾਂ ਦਾ ਜਿਹੜਾ ਖਾਣ ਪੀਣ ਦੀ ਉਸ ਤੋਂ ਬਾਅਦ ਗੱਲਬਾਤ ਕਰਦੇ ਹਾਂ।
ना, बस बस जाएंगे, उसके बाद मुझे चंडीगढ़ पहुंचना है।
ਅ, ਮੈਂ ਤੁਹਾਡੇ ਤੋਂ ਮਾਫੀ ਮੰਗਦਾ ਵੀ ਫਸਟ ਟਾਈਮ ਤੇ ਨਹੀਂ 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 ਨਹੀਂ, ਐਸੀ ਨਹੀਂ ਯਾਰ, ਐਸੀ ਕੋਈ ਬਾਤ ਨਹੀਂ।
अरे सर जी प्लीज, आप यहाँ तक आ गए मेरे लिए वही बहुत बड़ी बात है, सब कुछ छोड़ यही होता है बाइकरों का प्यार।
ਨਹੀਂ ਨਹੀਂ ਨਹੀਂ।
बड़ी मेहरबानी जी, बड़ी मेहरबानी।
ਹਾਂ, ਇਹ ਦੋਸਤੋ ਇਹਨਾਂ ਦਾ ਬਾਈਕ ਤੇ ਇਹਦੇ 'ਚ ਆ ਟਾਇਰ ਪਿਛਲਾ ਹੋ ਗਿਆ ਪੈਂਚਰ ਤੇ Bombay ਤੋਂ ਚੱਲੇ ਹੋਏ ਨੇ ਤੇ ਰਾਈਡ ਲਗਾ ਰਹੇ ਨੇ। ਹੁਣ ਤੀਰਥਨ ਵੈਲੀ ਜਾ ਰਹੇ ਨੇ ਅਲੱਗ-ਅਲੱਗ ਰਾਈਡਾਂ ਤੇ। ਉਹ ਸਾਹਮਣੇ ਆਪਣੇ ਆਰ ਐਸ ਏ ਜਿਹੜਾ ਆਪਾਂ ਕਰਦੇ ਆ ਆਰੀ ਦਾ, ਉਹ ਆਰੀ ਆਰ ਐਸ ਏ ਵਾਲੇ ਆ ਗਏ ਆ, ਬਾਈਕ ਨੂੰ ਲੈ ਕੇ ਜਾਣਗੇ ਤੇ ਉੱਥੇ ਇਹਨਾਂ ਦਾ ਪੈਂਚਰ ਪੁੰਚਰ ਲੱਗੂਗਾ ਤੇ ਆਪਾਂ ਵੇਖਦੇ ਆ ਫਿਰ ਕੀ ਬਣਦਾ। ਵੈਸੇ ਆਰ ਐਸ ਏ ਵਾਲੇ ਮੇਰੇ ਤਾਂ ਇੱਕ ਦੋ ਵਾਰੀ ਕੰਮ ਨਹੀਂ ਆਏ, ਅੱਜ ਮੈਂ ਫਸਟ ਟਾਈਮ ਦੇਖ ਰਿਹਾ ਵੀ ਆਰ ਐਸ ਏ ਵਾਲੇ ਪ੍ਰੋਪਰ ਆਏ ਆ। ਅ, ਕੀ ਕੀ ਫੀਸ ਇਹਨਾਂ ਨੇ ਛੇ ਸੱਤ ਸੌ ਰੁਪਇਆ ਕਿਹਾ ਕੁਛ, ਛੇ ਸੌ ਰੁਪਇਆ ਪੈਂਚਰ ਬਾਈਕ ਹੋਇਆ, ਪਰ ਇਹ ਦੇਖਦੇ ਹੁਣ ਅੱਗੇ ਕਿ ਕਿਆ ਹੋਤਾ ਹੈ।
छः सौ रुपये में फाइनल हो गया जी।
ਆਹ ਸਿਸਟਮ ਹੈ ਆਰ ਐਸ ਏ, ਇਹਨਾਂ ਦਾ ਇੰਸ਼ੋਰੈਂਸ ਹੁੰਦਾ, ਬੀਮਾ, ਵੀ ਜਦੋਂ ਤੁਹਾਨੂੰ ਕੋਈ ਪ੍ਰੋਬਲਮ ਆ ਜਾਂਦੀ ਹੈ ਬਾਈਕ ਨੂੰ ਕਿਸੇ ਕਿਸਮ ਦੀ, ਤੁਸੀਂ ਫੋਨ ਕਰਦੇ ਹੋ ਤਾਂ ਤੁਹਾਡੇ ਉੱਥੇ ਪਹੁੰਚ ਜਾਂਦੇ ਨੇ ਇਹ। ਆਹ ਆਰ ਐਸ ਏ ਸਿਸਟਮ ਹੈ ਜਿਹੜਾ ਬਣਾਇਆ ਹੋਇਆ ਇਹਨਾਂ ਨੇ ਪ੍ਰੋਪਰ। ਇਹ ਬਾਈਕ ਹੁਣ ਲੈ ਕੇ ਜਾਣਗੇ ਕ੍ਰਿਸ਼ਨਾ ਏਜੰਸੀ ਜਿਹੜੀ ਹੈਗੀ ਹੈ ਮਾਨਸਾ ਰੋਡ ਤੇ।
अब टायर पंक्चर में मैं फंस गया और ये जो इलेक्ट्रिक वाले टायर भर के भी देखा, फिर निकल रही हवा कि मैं ढाई किलोमीटर पहुंच जाऊं वहां तक।
ਦੋਸਤੋ, ਗੱਡੀ ਚਾੜੀ ਜਾ ਰਹੀ ਆ ਉਸ ਆਟੋ ਤੇ, ਟੈਂਪੂ ਤੇ, ਹਾਥੀ ਟੈਂਪੂ ਆ, ਉਹਦੇ ਤੇ ਗੱਡੀ ਨੂੰ ਚੜ੍ਹਾ ਕੇ ਤੇ ਏਜੰਸੀ 'ਚ ਲਿਜਾਇਆ ਜਾਊਗਾ ਤੇ ਉੱਥੇ ਇਹਦਾ ਪੈਂਚਰ ਲੱਗੂਗਾ।
प्यार से थोड़ी भारी है गाड़ी, सीधा करना पड़ेगा पीछे लेके
ਪੈਂਚਰ ਬਹੁਤ ਛੋਟਾ ਕੰਮ ਹੈ ਪਰ ਬਹੁਤ ਵੱਡਾ ਹੋ ਗਿਆ ਇਹ। ਦੇਖੋ ਬਈ ਦੇਖੋ, ਉਧਰ ਬ੍ਰੇਕ ਬਰੂਕ ਨਹੀਂ ਲੱਗਦੇ ਕੋਈ?
ना। नहीं नहीं, इधर इधर ये भी नहीं लग।
ਬਾਈਕ ਚੜ੍ਹਾ ਰਹੇ ਨੇ ਉੱਪਰ। ਜਿਹੜੀ ਪਿਕਅਪ ਗੱਡੀ ਹੈ ਇਹਨਾਂ ਨੂੰ ਲੈ- ਲੈ ਕੇ ਜਾਣ ਵਾਲੀ ਆਰ ਐਸ ਐਸ ਸਿਸਟਮ ਦੇ ਅਧੀਨ। ਤੇ ਹੁਣ ਥੋੜ੍ਹਾ ਜਿਹਾ ਮਨ ਵੀ ਖੁਸ਼ ਹੋਇਆ ਵੀ ਆਰ ਐਸ ਏ ਵਾਲੇ ਆਉਂਦੇ ਆ, ਦੇਰ ਆਏ ਦਰੁਸਤ ਆਏ।
ਵੱਡਾ ਸਾਲਾ ਟਾਇਰ ਪੈਂਚਰ ਹੈ, ਚੱਕਾਂ ਕਿਵੇਂ ਨੇ।
ਆਹ ਦੋਸਤੋ ਆਪਣਾ ਘੋੜਾ, ਤੇ ਆਪਾਂ ਨੂੰ ਫੋਨ ਆਇਆ ਸੀ ਮਨਪ੍ਰੀਤ ਗੋਲਾ ਜੀ ਦਾ, ਜਿਹੜੇ ਰਾਈਡਰ ਫੈਸਟ ਦੋ ਹਜ਼ਾਰ ਪੱਚੀ ਪਟਿਆਲਾ ਵਿਖੇ ਕਰਵਾ ਰਹੇ ਨੇ। ਤੇ ਆਪਾਂ ਸ਼ਸ਼ੀ ਖਿਆਨੀ ਜੀ ਕੋਲ ਪਹੁੰਚ ਗਏ ਤੇ ਹੁਣ ਬਾਈਕ ਜਾ ਰਿਹਾ ਏਜੰਸੀ।
मतलब उठाने उठाने की
ਲੋ ਜੀ, ਬਾਈਕ ਉੱਪਰ ਜਾ ਰਿਹਾ,
धक्का देने की।
ਉਹ ਉੱਥੇ ਸੈੱਟ ਹੋ ਜੂਗਾ। ਸਿਸਟਮ ਸੋਹਣਾ ਬਣਾਇਆ ਆਰ ਐਸ ਏ ਨੇ ਬਾਈਕ ਨੂੰ ਗੱਡੀ ਦੇ ਉੱਪਰ ਚੜ੍ਹਾਉਣ ਦਾ, ਕਿਉਂਕਿ ਉਸ ਤਰ੍ਹਾਂ ਤਾਂ ਬਹੁਤ ਔਖਾ ਹੁੰਦਾ ਜੇਕਰ ਚੱਕ ਕੇ ਚੜ੍ਹਾਉਣਾ। ਲੋ ਜੀ, ਬਾਈਕ ਹੋ ਗਿਆ ਉੱਪਰ ਸੈੱਟ। ਇਹ ਸਾਰੀ ਆਰ ਐਸ ਏ ਵੱਲੋਂ ਕੀਤਾ ਜਾ ਰਿਹਾ ਤੇ ਹੁਣ ਇਹ ਜਾਊਗਾ ਕੰਪਨੀ 'ਚ, ਕ੍ਰਿਸ਼ਨਾ ਆਟੋ ਸੇਲਸ।
स्टेला होटल चले आप?
ਹਾਂ ਹਾਂ।
बढ़िया होटल है,
ਦੋਸਤੋ, ਪਹੁੰਚ ਗਈ ਆਪਣੀ ਗੱਡੀ royal Enfield Krishna auto showroom. ਗੱਡੀ ਪਹੁੰਚ ਗਈ ਹੈ Royal Enfield Krishna automobiles, Mansa road, Bathinda ਤੇ ਉਤਾਰੀ ਜਾ ਰਹੀ ਹੈ ਆਟੋ ਦੇ ਵਿੱਚੋਂ।
एक ग्रुप में फोटो।